ਬੋਲਣੀ ਵੀ ਨਹੀਂ ਆਉਂਦੀ, ਪੜ੍ਹਨੀ ਵੀ ਨਹੀਂ ਆਉਂਦੀ, ਪਰ ਅੱਗੇ ਲਿਜਾਣੇ ਵਾਲਾ ਤੂੰ ਹੀ ਆ। ਏਅਰਪੋਰਟ ਤੇ ਭੇਜੀ, ਏਅਰਪੋਰਟ ਤੇ ਉਹਨਾਂ ਨੇ ਰਿਸਪੈਕਟ ਕਰ ਲਈ।
ਦੋਵਾਂ ਦਿਨਾਂ ਦੇ ਵਿੱਚ ਤੈਨੂੰ ਪੂਰੇ ਵੀਕ ਜਿੰਨੀ ਕਮਾਈ ਦੇਣ ਦੀ ਤਾਕਤ ਰੱਖਦਾ।
ਜਹਾਜ਼ਾਂ 'ਚ ਮੈਂ ਘੁੰਮਦੀ ਆ ਹੁਣ। 10 ਤੋਂ 10 ਸੀਗੀ ਤੇ ਮੈਂ ਕਹਿ ਕੇ 8 ਘੰਟੇ ਦੀ ਕਰਾਈ, 9 ਘੰਟੇ। ਮੈਂ ਕਿਹਾ
ਕੀ ਤੁਹਾਡੀ ਗਵਾਹੀ, ਕੀ ਤੁਸੀਂ ਕਹਿ ਰਹੇ ਹੋ ਕਿ ਪਰਮੇਸ਼ਰ ਨੇ ਕਿਸ ਤਰ੍ਹਾਂ ਤੁਹਾਡੀ ਜ਼ਿੰਦਗੀ 'ਚ ਮਹਿਮਾ ਜ਼ਾਹਿਰ ਕੀਤੀ?
ਜਿੱਦਾਂ ਕਿ ਸਾਰਿਆਂ ਨੂੰ ਜੈ ਮਸੀਹ ਦੀ। ਮੈਂ ਸੁਖਵਿੰਦਰ ਬਾਗਾ, ਮੈਂ ਚਰਚ ਵਿੱਚ ਆਉਂਦੀ ਹਰ ਸੰਡੇ ਤੇ 2 ਵੀਕ ਮੇਰੇ ਤੋਂ ਆ ਨਹੀਂ ਹੋਇਆ ਹੈਗਾ। ਮੇਰੇ ਜੀਵਨ ਵਿੱਚ ਪਰਮੇਸ਼ਵਰ ਨੇ ਗਵਾਹੀ ਬਣਾਈ ਆ ਕਿ ਮੈਂ ਪਹਿਲਾਂ ਕਰਦੀ ਸੀ ਜੌਬ ਆਪਣੀ ਬੇਕਰੀ 'ਚ। ਬੇਕਰੀ 'ਚੋਂ ਜਿੱਦਾਂ ਪਿਛਲੀ ਚਰਚ ਵਿੱਚ ਨੇਕ ਵੀ ਪਾਸਟਰ ਜੀ ਨੇ ਪ੍ਰੋਫੈਸੀ ਕੀਤੀ ਸੀ ਵੀ ਤੁਹਾਡੀਆਂ ਜੌਬਾਂ ਇੱਦਾਂ ਦੀਆਂ ਹੋਣਗੀਆਂ ਵੀ ਤੁਸੀਂ ਕੰਮ ਘੱਟ ਕਰੋਗੇ ਤੇ ਪੇ ਤੁਹਾਡੀ ਥੋੜ੍ਹੀ ਜ਼ਿਆਦਾ ਹੋਊਗੀ। ਤੇ
ਮੈਂ ਉਹਦੀ ਆਤਮਾ ਤੋਂ ਇੱਕ ਗੱਲ ਸੁਣ ਰਿਹਾ। He's telling me very very clearly. ਕਹਿੰਦਾ ਜਿੰਨੇ ਲੋਕ ਇਸ ਜਗ੍ਹਾ ਤੇ ਮੌਜੂਦ ਆ ਤੇ ਜਿਹੜੇ ਲਾਈਵ ਵੀ ਜੁੜੇ ਆ, ਮੈਂ ਇੱਕ ਵਰਡ ਸੁਣ ਰਿਹਾ, ਕਰੀਅਰ। ਤੁਹਾਡੇ ਕਰੀਅਰ ਦੇ ਵਿੱਚ ਇੱਕ ਨਵਾਂ ਸਪੀਡ, ਨਵਾਂ ਫੋਰਸ। ਅਗਰ ਤੁਸੀਂ ਚਾਹ ਰੱਖਦੇ ਆ ਤਾਂ ਤੁਸੀਂ ਸੰਡੇ ਵੀ ਨਹੀਂ ਮਿਸ ਕਰਨਾ ਚਾਹੁੰਦੇ। ਪਰ ਮੇਰਾ ਆਤਮਾ ਮੈਨੂੰ ਕਹਿ ਰਿਹਾ, ਭਾਵੇਂ ਤੂੰ 2 ਦਿਨ ਹੀ ਕੰਮ ਕਰੀ, ਮੈਂ ਦੋਵਾਂ ਦਿਨਾਂ ਦੇ ਵਿੱਚ ਤੈਨੂੰ ਪੂਰੇ ਵੀਕ ਜਿੰਨੀ ਕਮਾਈ ਦੇਣ ਦੀ ਤਾਕਤ ਰੱਖਦਾ। ਕਈ ਲੋਕ ਆਤਮਾ ਦੇ ਵਿੱਚ ਸੈਂਸਿਟਿਵ ਆ ਐਂਡ ਉਹ ਰਿਸੀਵ ਕਰ ਰਹੇ ਇਸ ਵਕਤ।
ਮੈਂ ਉਹਨੂੰ ਰਿਸੀਵ ਕੀਤਾ ਸੀਗਾ। ਮੈਂ ਕਿਹਾ ਉਸ ਵਰਡ ਨੂੰ ਮੈਂ ਰਿਸੀਵ ਕੀਤਾ। ਮੈਂ ਕਿਹਾ ਪਰਮੇਸ਼ਰ, ਪਤਾ ਨਹੀਂ ਮੈਂ ਤਾਂ ਅਨਪੜ੍ਹ ਆ, ਮੈਨੂੰ ਇੰਗਲਿਸ਼ ਵੀ ਨਹੀਂ ਆਉਂਦੀ ਤੇ ਬੋਲਣੀ ਵੀ ਨਹੀਂ ਆਉਂਦੀ, ਪੜ੍ਹਨੀ ਵੀ ਨਹੀਂ ਆਉਂਦੀ, ਪਰ ਅੱਗੇ ਲਿਜਾਣੇ ਵਾਲਾ ਤੂੰ ਹੀ ਆ। ਫਿਰ ਪਰਮੇਸ਼ਵਰ ਨੇ ਮੈਨੂੰ ਉਹ ਰੀਜਨ ਦਿੱਤਾ ਕਿ ਮੇਰੀ ਜ਼ਿੰਦਗੀ 'ਚ ਕੋਈ ਹੈਲਪਰ ਬਣ ਕੇ ਆਇਆ ਲੜਕੀ, ਤੇ ਉਹਨੇ ਮੈਨੂੰ ਕਿਹਾ ਵੀ ਤੂੰ ਆਹ ਜੋਬ ਟਰਾਈ ਕਰ। ਮੈਂ ਕਿਹਾ ਵੀ ਮੈਨੂੰ ਇੰਗਲਿਸ਼ ਨਹੀਂ ਆਉਂਦੀ। ਕਹਿੰਦੀ ਕੋਈ ਨਹੀਂ, ਮੈਂ ਪੇਪਰ ਭਰ ਦੂੰਗੀ ਸਾਰੇ ਤੇਰੇ। ਉਹਨੇ ਸਾਰੀ ਮੇਰੀ ਫਾਈਲ ਫਿਲ ਕੀਤੀ, ਏਅਰਪੋਰਟ ਤੇ ਭੇਜੀ। ਏਅਰਪੋਰਟ ਤੇ ਉਹਨਾਂ ਨੇ ਰਿਸਪੈਕਟ ਕਰ ਲਈ ਤੇ ਉਹਨਾਂ ਨੇ ਯੈਸ ਕਰ ਦਿੱਤੀ ਵੀ ਤੂੰ ਆ ਸਕਦੀ ਆ। ਤੇ ਮੈਂ ਉੱਥੇ ਏਅਰਪੋਰਟ ਤੇ ਜੌਬ ਕਰਦੀ ਆ। ਜਿਹੜੇ ਜਹਾਜ਼ 'ਚ ਆਪਾਂ ਕਦੀ ਜ਼ਿੰਦਗੀ 'ਚ ਨਹੀਂ ਬੈਠ ਸਕਦੇ, ਉਹ ਉਹਨਾਂ ਜਹਾਜ਼ਾਂ 'ਚ ਮੈਂ ਘੁੰਮਦੀ ਆ ਹੁਣ। ਇੰਨਾ ਮੇਰਾ ਪਹਿਲਾ ਕਾਰਟ ਮੇਰਾ ਇਹ ਬਣਿਆ ਤੇ ਦੂਸਰਾ ਮੇਰਾ ਕਾਰਟ ਇਹ ਬਣਿਆ। ਤੇ ਹੁਣ ਮੇਰੀ ਜੌਬ 10 ਤੋਂ 10 ਸੀਗੀ ਤੇ ਮੈਂ ਕਹਿ ਕੇ 8 ਘੰਟੇ ਦੀ ਕਰਾਈ, 9 ਘੰਟੇ। ਮੈਂ ਕਿਹਾ ਜਿੱਦਣ ਮੇਰੇ ਕੋਲ ਹੋਊਗਾ, ਪਰਮੇਸ਼ਵਰ ਦੀ ਮੈਂ ਮਹਿਮਾ ਵੀ ਕਰਨੀ ਆ, ਮੈਂ ਪ੍ਰੇ ਵੀ ਕਰਨੀ ਆ, ਮੈਂ ਬਚਨ ਵੀ ਪੜ੍ਹਨਾ ਆ। ਤੇ ਪਰਮੇਸ਼ਵਰ ਨੇ ਮੈਨੂੰ ਐਡੀ ਵੱਡੀ ਜੌਬ ਨਾ, ਕਿਉਂਕਿ ਮੈਂ ਅਨਪੜ੍ਹ ਆ, ਮੈਂ ਇੰਗਲਿਸ਼ ਨਹੀਂ ਬੋਲ ਸਕਦੀ, ਮੈਂ ਪੜ੍ਹ ਨਹੀਂ ਸਕਦੀ, ਪਰ ਪਰਮੇਸ਼ਵਰ ਮੇਰਾ ਬਹੁਤ ਮਹਾਨ ਆ। ਪਰਮੇਸ਼ਵਰ ਜੋ ਇੱਕ ਇਨਸਾਨ ਨਹੀਂ ਕਰ ਸਕਦਾ, ਉਹ ਮੇਰਾ ਪਰਮੇਸ਼ਵਰ ਕਰ ਸਕਦਾ ਆ। ਤੇ ਹੁਣ ਮੈਨੂੰ 2 ਵੀਕ ਹੋ ਗਏ ਮੈਂ ਇਸ ਜੌਬ ਦੇ ਨਾਲ ਪਰਮੇਸ਼ਵਰ ਮੈਨੂੰ ਬਲੈਸ ਕੀਤਾ। ਸਾਰਿਆਂ ਨੂੰ ਜੈ ਮਸੀਹ, ਜੈ ਮਸੀਹ ਦੀ, ਜੈ ਮਸੀਹ। ਸਾਰਾ ਮਹਿਮਾ ਜਲਾਲ ਉਹ ਜਿੰਦਾ ਖੁਦਾ ਪਰਮੇਸ਼ਵਰ ਦਾ ਆ। ਮੈਂ ਸਾਰਾ ਜਲਾਲ ਪਰਮੇਸ਼ਵਰ ਨੂੰ ਦਿੰਦੀ। ਹਾਲੇਲੂਇਆ। ਹਾਲੇਲੂਇਆ।